ਇੱਕ ਮਹੱਤਵਪੂਰਨ ਪ੍ਰਾਪਤੀ ਦੌਰਾਨ ਭਾਰਤੀ ਹਵਾਈ ਫੌਜ ਨੇ MI ਸਤਾਰਾਂ V ਪੰਜ ਹੈਲੀਕਾਪਟਰਾਂ ਲਈ VK ਪੱਚੀ ਸੌ ਜ਼ੀਰੋ ਤਿੰਨ ਏਅਰੋ ਇੰਜਣਾਂ ਦਾ ਲੜੀਵਾਰ ਉਤਪਾਦਨ ਸ਼ੁਰੂ ਕਰ ਦਿੱਤਾ ਹੈ। ਇਹ ਮੀਲ ਪੱਥਰ ਭਾਰਤੀ ਹਵਾਈ ਫੌਜ ਦੇ ਸਵਦੇਸ਼ੀ ਉਤਪਾਦਨ ਦੀ ਪ੍ਰਾਪਤੀ ਵਿੱਚ ਆਤਮ ਨਿਰਭਰਤਾ ਵੱਲ ਇੱਕ ਵੱਡਾ ਕਦਮ ਹੈ। ਇਹ ਉਤਪਾਦਨ ਚੰਡੀਗੜ੍ਹ ਵਿਖੇ ਪੈਂਦੇ ਨੰਬਰ ਤਿੰਨ ਬੇਸ ਰਿਪੇਅਰ ਡੀਪੂ ਯਾਨੀ ਤਿੰਨ B R D ਵੱਲੋਂ ਕੀਤਾ ਜਾ ਰਿਹਾ ਹੈ। ਇਸ ਸਮਾਗਮ ਨਾਲ ਭਾਰਤੀ ਹਵਾਈ ਫੌਜ ਦੇ ਮੇਨਟੇਨੈਂਸ ਕਮਾਂਡ ਦੇ Air Officer Commanding in Chief Air Marshal Vijay Kumar Garg virtual ਢੰਗ ਨਾਲ ਜੁੜੇ। ਇਸ ਮੌਕੇ ਉਹਨਾਂ ਥ੍ਰੀ B R D ਦੇ ਇੰਜਨ ਟੈਸਟ ਹਾਊਸ ਵਿਖੇ ਕਮਿਸ਼ਨ ਕੀਤੇ ਗਏ ਯੂਨੀਵਰਸਲ ਟੈਸਟ ਬੈਂਡ ਦਾ ਆਨਲਾਈਨ ਉਦਘਾਟਨ ਵੀ ਕੀਤਾ। ਇਹ ਸਹੂਲਤ ਵੱਖ-ਵੱਖ ਏਅਰੋ ਇੰਜਨ ਦੀ ਜਾਂਚ ਨੂੰ ਸਮਰੱਥ ਬਣਾਏਗੀ। ਏਅਰ ਮਾਰਸ਼ਲ ਗਰਗ ਨੇ ਇਸ ਮੌਕੇ ਕਿਹਾ ਕਿ ਭਾਰਤੀ ਹਵਾਈ ਫੌਜ ਅਤੇ ਥ੍ਰੀ B R D team ਦੇ ਰੱਖ-ਰਖਾਅ ਕਮਾਂਡ ਦੀ ਲਗਨ, ਸਮਰਪਣ ਅਤੇ ਦੂਰਦ੍ਰਿਸ਼ਟੀ ਦਾ ਪ੍ਰਮਾਣ ਹੈ। ਇਹ ਏਅਰੋਸਪੇਸ ਉਤਪਾਦਨ ਅਤੇ ਰੱਖ-ਰਖਾਅ ਵਿੱਚ ਆਤਮ ਨਿਰਭਰਤਾ ਪ੍ਰਾਪਤ ਕਰਨ ਵੱਲ ਇੱਕ ਅਹਿਮ ਕਦਮ ਹੈ। VK ਪੱਚੀ ਸੌ ਜ਼ੀਰੋ ਤਿੰਨ ਰੂਸ ਅਤੇ ਭਾਰਤੀ ਹਵਾਈ ਫੌਜ ਵਿਚਾਲੇ ਇੱਕ ਇਕਰਾਰਨਾਮੇ ਦਾ ਹਿੱਸਾ ਹੈ। ਭਾਰਤੀ ਹਵਾਈ ਸੈਨਾ ਨੇ B R D Chandigarh ਵਿਖੇ ਇਸ ਇੰਜਣ ਦੀ ਪਹਿਲੀ ਮੁਰੰਮਤ ਅਤੇ ਓਵਰਹਾਲ ਸਫਲਤਾ ਨਾਲ ਪੂਰੀ ਕਰ ਲਈ ਹੈ।